ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਆਖੋ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕਿਸਾਨਾਂ ਨੇ ਫੇਰ ਤੋਂ ਇੱਕ ਵਾਰ ਧਰਨਾ ਲਾਇਆ ਹੋਇਆ ਆ ਕਾਫੀ ਦਿਨਾਂ ਤੋਂ, ਤੇ ਜੋ ਸਰਕਾਰ ਕਿਸਾਨਾਂ ਨਾਲ ਵਰਤਾਰਾ ਕਰ ਰਹੀ ਆ ਉਹ ਇਨਸਾਨੀਅਤ ਦੇ ਬਿਲਕੁਲ ਵਿਰੁੱਧ ਆ ਤੇ ਸੰਵਿਧਾਨ ਦੇ ਵੀ ਵਿਰੁੱਧ ਆ, ਕਿਉਂਕਿ ਸੰਵਿਧਾਨ ਸਾਨੂੰ ਹਰ ਕਿਤੇ ਕਹਿ ਲਈਏ ਵੀ ਆਪਣੇ ਹੱਕਾਂ ਪ੍ਰਤੀ ਧਰਨੇ ਲਾਉਣ ਦੀ ਇਜਾਜ਼ਤ ਦਿੰਦਾ ਆ। ਪਰ ਇਹ ਸਰਕਾਰ ਸਾਨੂੰ ਸਾਰਿਆਂ ਨੂੰ ਪਤਾ ਆ ਜਿਹੜੀ ਆ ਇਹ ਸੰਵਿਧਾਨ ਦੀਆਂ ਕਿਸੇ ਵੀ ਧਾਰਾਵਾਂ ਨੂੰ ਨਹੀਂ ਮੰਨਦੀ, ਇਹ ਕਹਿ ਲਈਏ ਵੀ ਗੁੰਡਾ ਸਰਕਾਰ ਆ। ਪਰ ਗੁਰੂ ਪਿਆਰਿਓ, ਜੋਕਰ ਅੱਜ ਕਿਸਾਨ ਨਾਲ ਕੁਝ ਕੁ ਕਿਸਾਨਾਂ ਨਾਲ ਹੋ ਰਿਹਾ ਤੇ ਇਹ ਕੁਝ ਕੁ ਕਿਸਾਨਾਂ ਦੇ ਬੀਜੇ ਹੋਏ ਕੰਡੇ ਹੀ ਆ, ਕਿਉਂਕਿ ਜਦੋਂ ਗੁਰੂ ਪਿਆਰਿਓ ਮਜ਼ਦੂਰ ਪਿੰਡਾਂ ਵਿੱਚ ਇੰਨੀ ਗੱਲ ਆਖ ਦਿੰਦੇ ਆ ਕਿ ਅਸੀਂ ਤਿੰਨ ਹਜ਼ਾਰ ਤੇ ਝੋਨਾ ਨਹੀਂ ਲਾਉਣਾ, ਅਸੀਂ ਸੱਤ ਹਜ਼ਾਰ ਤੇ ਲਾਉਣਾ, ਕਿਉਂਕਿ ਜਿੰਨਾ ਕੁ ਉਹਨਾਂ ਨੂੰ ਪੁਗਤਾ ਪੁੱਗਦਾ ਉਹਨਾਂ ਨੇ ਓਨੇ ਪੈਸੇ ਮੰਗ ਲੈਂਦੇ ਆ। ਪਰ ਇਹ ਇਹਨਾਂ ਵਿੱਚੋਂ ਫਿਰ ਕੁਝ ਕੁ ਕਿਸਾਨ ਹੀ ਹਨ ਜਿਹੜੇ ਕਿ ਗੁਰਦੁਆਰਿਆਂ ਵਿੱਚ ਮਤੇ ਪਾਸ ਕਰਦੇ ਆ ਵੀ ਜਿਹਨੇ ਸਾਡੀ ਮਰਜ਼ੀ ਦੇ ਪੈਸਿਆਂ ਮੁਤਾਬਿਕ ਝੋਨਾ ਨਹੀਂ ਲਾਇਆ ਤੇ ਉਹਨਾਂ ਦਾ ਮਜ਼ਦੂਰਾਂ ਦਾ ਬਾਈਕਾਟ ਕਰਾਂਗੇ, ਜਾਂ ਉਹਨਾਂ ਦੇ ਭਾਂਡੇ ਵੱਖਰੇ ਕਰ ਦਿਓ ਜਾਂ ਫਲਾਂ ਢੀਂਗ ਕੁਛ ਵੀ, ਤੁਸੀਂ ਤੁਹਾਨੂੰ ਪਤਾ ਹੀ ਹੈ ਸਾਰੇ ਗੱਲਾਂ ਦਾ। ਹੁਣ ਇੱਕ ਵੀਰ ਆਖ ਰਿਹਾ ਸੀ ਕਿ ਜੇਕਰ ਐਮ ਐਸ ਪੀ ਲਾਗੂ ਨਹੀਂ ਹੋਈ ਤਾਂ ਕਾਰਪੋਰੇਟ ਘਰਾਣੇ ਜਿਹੜੇ ਕੀ ਆ ਭਾਰਤ ਦੇ ਲਾਗੂ ਹੋ ਜਾਣਗੇ ਜਾਂ ਫਲਾਂ ਢੀਂਗ, ਇੱਦਾਂ ਗੱਲਾਂ ਕਰ ਰਿਹਾ ਸੀ ਉਹ ਵੀ ਮਜ਼ਦੂਰ ਜੇਕਰ ਸਾਥ ਨਾ ਦੇਣ। ਮੈਂ ਕਹਾਂਗਾ ਵੀ ਪਹਿਲੇ ਜਦੋਂ ਕਿਸਾਨਾਂ ਨੇ ਧਰਨਾ ਲਾਇਆ ਸੀ ਤੇ ਨਾਂ ਰੱਖਿਆ ਸੀ ਮਜ਼ਦੂਰ ਕਿਸਾਨ ਮਜ਼ਦੂਰ ਏਕਤਾ, ਪਰ ਜਿੱਤਣ ਤੋਂ ਬਾਅਦ ਇਕੱਲਾ ਕਿਸਾਨ ਹੀ ਰਹਿ ਗਿਆ ਤੇ ਮਜ਼ਦੂਰ ਉੱਡ ਪੁੱਡ ਗਿਆ ਵਿਚਾਰਾ, ਮਜ਼ਦੂਰ ਲੱਭਿਆ ਨਹੀਂ ਕਿੱਧਰ ਗਿਆ, ਤੇ ਨਾ ਹੀ ਕੋਈ ਮਜ਼ਦੂਰ ਦੀ ਕੋਈ ਮੰਗ ਲੱਭੀ ਜਿਹੜੀ ਇਹਨਾਂ ਨੇ ਸਰਕਾਰ ਕੋਲੋਂ ਪਾਸ ਕਰਵਾਈ ਹੋਵੇ, ਤੇ ਨਾ ਹੀ ਹੁਣ ਕੋਈ ਮੰਗ ਆ ਮਜ਼ਦੂਰ ਦੇ ਹੱਕ ਵਿੱਚ ਜਿਹੜੀ ਕੋਈ ਸਰਕਾਰ ਕੋਲੋਂ ਇਹਨਾਂ ਨੇ ਪਾਸ ਕਰਵਾਉਣੀ ਹੋਵੇ। ਤੇ ਫਿਰ ਮਜ਼ਦੂਰ ਦਾ ਫਾਇਦਾ ਕੀ ਆ? ਮੈਂ ਤਾਂ ਕਹਾਂਗਾ ਵੀ ਸਗੋਂ ਮਜ਼ਦੂਰ ਦਾ ਤੇ ਇਸ ਧਰਨਿਆਂ ਵਿੱਚ ਜਾਣ ਦਾ ਨੁਕਸਾਨ ਆ। ਨੁਕਸਾਨ ਕੀ ਆ ਗੁਰੂ ਪਿਆਰਿਓ? ਤੁਸੀਂ ਖੁਦ ਇਹ ਗੱਲ ਸੋਚ ਕੇ ਵੇਖਿਓ, ਤੁਸੀਂ ਜਿਹੜੇ ਵੀਰ ਭਰਾ ਜਾਂਦੇ ਆ ਟੋਲ ਪਲਾਜ਼ਾ ਤੇ, ਉਹ ਜਿਹੜਾ ਟੋਲ ਪਲਾਜ਼ਾ ਕਿਸਾਨੀ ਧਰਨੇ ਤੋਂ ਪਹਿਲੇ ਸੌ ਦਾ ਸੀ, ਡੇਢ ਸੌ ਦਾ ਸੀ, ਉਹ ਸਿੱਧਾ ਹੁਣ ਢਾਈ ਤਿੰਨ ਸੌ ਪੰਜ ਸੌ ਤੱਕ ਦਾ ਹੋ ਗਿਆ। ਜਿੱਥੇ ਤੇਲ ਦੀ ਕੀਮਤ ਸੱਤਰ ਅੱਸੀ ਸੀ ਉੱਥੇ ਓਨੀ ਵੱਧ ਗਈ। ਹਰ ਇੱਕ ਚੀਜ਼ 'ਚ ਮਹਿੰਗਾਈ ਹੋਈ, ਕਾਹਦੇ ਕਰਕੇ? ਕਿਸਾਨੀ ਧਰਨੇ ਕਰਕੇ। ਤੇ ਉਹ ਮਹਿੰਗਾਈ ਦਾ ਭਾਰ ਕਿੱਥੇ ਪਿਆ? ਮਜ਼ਦੂਰਾਂ ਤੇ, ਕਿਉਂਕਿ ਕਿਸਾਨ ਤੇ ਸੰਪੰਨ ਆ, ਕਿਸਾਨ ਕੋਲ ਤਾਂ ਪਹਿਲੇ ਹੀ ਲੱਖਾਂ ਕਰੋੜਾਂ ਦੀਆਂ ਗੱਡੀਆਂ ਆ, ਮੋਟਰਸਾਈਕਲ ਆ, ਕਹਿ ਲਈਏ ਵੀ ਟਰੈਕਟਰ ਆ, ਜਗ੍ਹਾ ਆ, ਜ਼ਮੀਨ ਜਾਇਦਾਦ ਆ, ਉਹਨੂੰ ਤਾਂ ਫਰਕ ਨਹੀਂ ਪੈਂਦਾ। ਹੁਣ ਜੇਕਰ ਕਿਸਾਨ ਆਪਣੇ ਗੰਨੇ ਦਾ ਰੇਟ ਵਧਾਉਂਦਾ ਤੇ ਗੰਨੇ ਦੇ ਨਾਲ ਕਿੰਨੇ ਚੀਜ਼ਾਂ ਜੁੜੀਆਂ ਆ, ਖੰਡ ਆ, ਗੁੜ ਆ, ਦਵਾਈਆਂ ਵਿੱਚ ਜਿਹੜੀ ਪੀਸੀ ਖੰਡ ਪੈਂਦੀ ਆ ਜਿਹਦੇ ਨਾਲ ਦਵਾਈਆਂ ਮਿੱਠੀਆਂ ਹੁੰਦੀਆਂ ਆ, ਜਾਂ ਹੋਰ ਜਿਹੜੇ ਆਪਣੇ ਫੂਡ ਪ੍ਰੋਡਕਟ ਆ ਉਹਨਾਂ ਵਿੱਚ ਆਪਣੇ ਕਹਿ ਲਈਏ ਵੀ ਲਿਕੁਇਡ ਜਿਹੜੀ ਸ਼ੂਗਰ ਆ ਉਹ ਪੈਂਦੀ ਆ, ਹੈ ਨਾ ਜੀ, ਜੂਸ 'ਚ ਪੈਂਦੀ ਆ, ਬਹੁਤ ਸਾਰੀਆਂ ਚੀਜ਼ਾਂ ਆ।
ਤੇ ਉਹ ਸਭ ਚੀਜ਼ਾਂ ਕੌਣ ਖਰੀਦਦਾ? ਮਜ਼ਦੂਰ। ਤੇ ਭਾਰ ਕਿੱਥੇ ਪੈਂਦਾ ਫਿਰ ਜਾ ਕੇ ਮਹਿੰਗਾਈ ਦਾ? ਉਹ ਜਦੋਂ ਗੰਨਾ ਵੱਧਦਾ ਤਾਂ ਸਾਰੀ ਚੀਜ਼ਾਂ ਦੇ ਰੇਟ ਵੱਧ ਜਾਂਦੇ। ਉਹ ਰੇਟ ਜਿਹੜਾ ਵਧਿਆ ਆ ਉਹ ਮ- ਕਿਹਨੂੰ ਦੇਣਾ ਪੈਂਦਾ? ਮਜ਼ਦੂਰ ਨੂੰ। ਹੁਣ ਮਜ਼ਦੂਰ ਨੇ ਤਾਂ ਸਰਕਾਰ ਜਿਹੜੀ ਹੈਗੀ ਆ ਉਹ ਕੋਈ ਕਰਜ਼ਾ ਨਹੀਂ ਦੇ ਰਹੀ, ਨਾ ਹੀ ਮਜ਼ਦੂਰ ਦਾ ਕਰਜ਼ਾ ਮਾਫ ਹੁੰਦਾ ਆ। ਤੇ ਜੇ ਮਜ਼ਦੂਰ ਵਿਚਾਰਾ ਕੁਛ ਲੈ ਵੀ ਲਵੇ ਵੀਹ ਪੱਚੀ ਤੀਹ ਹਜ਼ਾਰ ਲੱਖ ਰੁਪਈਆ ਤੇ ਉਹ ਨਾ ਦਿੱਤਾ ਜਾਵੇ ਤੇ ਉਹ ਸਰਕਾਰ ਨੇ ਮਾਫ ਸਵਾਹ ਕਰਨਾ, ਉੱਤੋਂ ਉਹਦੀ ਜਗ੍ਹਾ ਵੱਲ ਨੂੰ ਫਿਰਦੇ ਆ। ਜਿਹੜੀ ਉਹਨੇ ਗੱਡੀ ਜਾਂ ਮੋਟਰਸਾਈਕਲ ਜਾਂ ਕੁਛ ਵੀ ਲਿਆ ਹੁੰਦਾ ਕਿਸ਼ਤਾਂ ਤੇ ਉਹ ਖੋਹ ਕੇ ਲੈ ਜਾਂਦੇ ਅਗਲੇ। ਤੇ ਮਜ਼ਦੂਰ ਨੂੰ ਮਜ਼ਦੂਰ ਦਾ ਕੀ ਫਾਇਦਾ ਮੈਂ ਕਹਿੰਦਾ ਵੀ ਧਰਨਿਆਂ ਵਿੱਚ ਜਾਣ ਦਾ। ਇਸ ਕਰਕੇ ਤੁਸੀਂ ਸੱਚ ਜਾਣਿਓ ਵੀ ਆ ਮੈਂ ਪਿੱਛੇ ਜਿਹੇ ਇੱਕ ਵੀਡੀਓ ਪਾਈ ਜਿੱਥੇ ਸਰਕਾਰ ਵੱਲੋਂ ਅਲਾਓ ਆ ਵੀ ਅੱਠ ਪ੍ਰਤੀਸ਼ਤ ਤੁਸੀਂ ਸਪਰੇਵਾਂ ਕਰਨੀਆਂ ਆ, ਪਰ ਕਿਸਾਨ ਜਿਹੜਾ ਪੰਜਾਬ ਦਾ ਆ ਉਹ ਅਠੱਤਰ ਪ੍ਰਤੀਸ਼ਤ ਕਰ ਰਿਹਾ ਆ। ਤੇ ਉਹ ਜਿਹੜੇ ਸਪਰੇਵਾਂ ਆ ਜਾ ਜਾ ਕੇ ਥੋੜ੍ਹੇ ਹੇਠਲੇ ਪਾਣੀ 'ਚ ਮਿਲੀ ਜਾ ਰਹੀਆਂ ਆ। ਤੇ ਕੀ ਕੁਦਰਤ ਦਾ ਘਾਣ ਨਹੀਂ ਆ? ਜਦੋਂ ਇਹ ਕਿਸਾਨ ਨੂੰ ਆਖਿਆ ਜਾਂਦਾ ਤੁਸੀਂ ਭਾਈ ਪਰਾਲੀ ਨੂੰ ਅੱਗ ਨਾ ਲਾਓ, ਉਹਨੂੰ ਇੱਦਾਂ ਹੀ ਵਾਹ ਕੇ ਕੋਈ ਵੀ ਫਸਲ ਬੀਜ ਲਓ, ਬੀਜੀ ਜਾਏਗੀ, ਪਰ ਫਿਰ ਵੀ ਅੱਗ ਲਾਉਂਦੇ ਆ ਤੇ ਉਹ ਪ੍ਰਦੂਸ਼ਣ ਇੰਨਾ ਉਠਾਉਂਦੇ ਆ। ਇਹ ਪਾ ਇਹ ਕਹਿ ਲਈਏ ਵੀ ਕੁਦਰਤ ਦਾ ਘਾਣ ਨਹੀਂ ਆ। ਫਿਰ ਜਿਹੜੇ ਡੇਅਰੀ ਫਾਰਮ ਆ ਉਹਨਾਂ ਵਿੱਚ ਹਜ਼ਾਰਾਂ ਲੱਖਾਂ ਲੀਟਰ ਪਾਣੀ ਜਿਹੜਾ ਕੀ ਗਾਈਆਂ ਨਵ੍ਹਾਉਣ 'ਤੇ, ਜਗ੍ਹਾ ਸਾਫ਼ ਕਰਨ 'ਤੇ, ਗੋਹਾ ਰੋੜਨ 'ਤੇ ਵੇਸਟ ਕਰ ਦਿੱਤਾ ਜਾਂਦਾ ਆ। ਇਹ ਕੁਦਰਤ ਦਾ ਘਾਣ ਨਹੀਂ ਆ? ਹਾਲੇ ਤਾਂ ਆਪਾਂ ਕਹਿੰਦੇ ਹਾਂ ਵੀ ਤੁਸੀਂ ਇੱਕ ਗੱਲ ਜਾਣਿਓ ਵੀ ਜਦੋਂ ਕਿ ਮੱਝਾਂ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਮੱਝਾਂ ਉੱਦਾਂ ਪਸਮੰਦੀਆਂ ਨਹੀਂ ਆ, ਉਹਨਾਂ ਨੂੰ ਟੀਕੇ ਲਾ ਲਾ ਕੇ ਜਿਹੜਾ ਜ਼ਹਿਰੀਲਾ ਦੁੱਧ ਆ, ਨਕਲੀ ਦੁੱਧ ਆ, ਉਹ ਲੋਕਾਂ ਨੂੰ ਪਿਲਾਇਆ ਜਾ ਰਿਹਾ। ਸਾਨੂੰ ਸਾਰਿਆਂ ਨੂੰ ਪਤਾ ਆ ਕਿ ਪੰਜਾਬ ਵਿੱਚ ਇੰਨੀ ਦੁੱਧ ਦਾ ਉਤਪਾਦਨ ਨਹੀਂ ਜਿੰਨਾ ਵਿਕ ਰਿਹਾ ਇੰਡੀਆ 'ਚ। ਸੱਤਰ ਪ੍ਰਤੀਸ਼ਤ ਨਕਲੀ ਦੁੱਧ, ਨਕਲੀ ਪਨੀਰ, ਨਕਲੀ ਦੁੱਧ, ਨਕਲੀ ਦਹੀਂ, ਨਕਲੀ ਚੀਜ਼ਾਂ ਚੀਜ਼ਾਂ ਮਿਲ ਰਹੀਆਂ, ਜਿਹਨਾਂ ਨਾਲ ਆਉਣ ਵਾਲੇ ਸਾਲਾਂ ਵਿੱਚ ਘੱਟੋ ਘੱਟ ਅੱਸੀ ਪਰਸੈਂਟ ਪੰਜਾਬ ਦੇ ਲੋਕਾਂ ਨੂੰ ਕੈਂਸਰ ਹੋ ਜਾਏਗੀ। ਪਰ ਇਹ ਚੀਜ਼ਾਂ ਬਾਰੇ ਕੌਣ ਸੋਚ ਰਿਹਾ? ਕੋਈ ਵੀ ਨਹੀਂ, ਤੇ ਨਾ ਹੀ ਕੋਈ ਗੱਲ ਕਰਨਾ ਚਾਹੁੰਦਾ। ਪਰ ਕਿਸਾਨ ਫਿਰ ਵੀ ਕਹਿ ਰਿਹਾ ਮੈਂ ਅੰਨਦਾਤਾ ਹਾਂ। ਮੈਂ ਕਹਿੰਦਾ ਇਹ ਅੰਨਦਾਤਾ ਨਹੀਂ, ਇਹ ਬਿਮਾਰੀਆਂ ਦਾ ਦਾਤਾ ਆ, ਇਹ ਕੁਦਰਤ ਦਾ ਘਾਣ ਕਰਨ ਵਾਲਾ ਦਾਤਾ ਆ, ਜਿਹੜਾ ਕਿ ਸਿਰਫ ਤੋਂ ਸਿਰਫ ਹੁਣ ਕਿਸਾਨਾਂ ਨੂੰ ਕਿਹੜੀ ਚੀਜ਼ ਤੇ ਲਿਮਟਾਂ ਨਹੀਂ ਮਿਲਦੀਆਂ, ਜ਼ਮੀਨ ਤੇ ਲਿਮਟਾਂ ਮਿਲਦੀਆਂ। ਜਦੋਂ ਮਹਿੰਗੀਆਂ ਮਹਿੰਗੀਆਂ ਖੇਤੀਬਾੜੀ ਦੀਆਂ ਕਹਿ ਲਈਏ ਵੀ ਮਸ਼ੀਨਾਂ ਲੈਂਦੇ ਆ, ਉਹ 'ਤੇ ਇਹਨਾਂ ਨੂੰ ਲੱਖਾਂ ਦੀ ਸਬਸਿਡੀ ਆ, ਟਰੈਕਟਰਾਂ ਦੇ ਲੱਖਾਂ ਦੀ ਸਬਸਿਡੀ ਆ, ਜ਼ਮੀਨਾਂ ਦੇ ਲੱਖਾਂ ਦੇ ਲੋਨ ਮਿਲ ਜਾਂਦੇ ਆ, ਫਿਰ ਉਹ ਲੋਨ ਮਾਫ ਵੀ ਹੁੰਦੇ ਇਹਨਾਂ ਦੇ। ਬਿਜਲੀਆਂ ਬਿਜਲੀ ਕਈ ਸਾਲ ਤੋਂ ਉਹਨਾਂ ਨੂੰ ਮੋਟਰਾਂ ਦੇ ਬਿੱਲ ਮਾਫ ਆ। ਤੇ ਇਹਨਾਂ ਨੂੰ ਚੁੱਭਦਾ ਕੀ ਆ? ਕਿਸਾਨ ਦਾ ਆਟ ਉਹਦਾ ਮਜ਼ਦੂਰ ਦਾ ਆਟਾ, ਕਿ ਮਜ਼ਦੂਰ ਨੂੰ ਆਟਾ ਕੋਈ ਮਿਲਦਾ ਫ੍ਰੀ 'ਚ। ਤੇ ਜੇਕਰ ਤਿੰਨ ਸੌ ਯੂਨਿਟ ਮਜ਼ਦੂ ਮਜ਼ਦੂਰ ਨੂੰ ਬਿਜਲੀ ਮਿਲ ਵੀ ਰਹੀ ਹੈ ਤਾਂ ਮਜ਼ਦੂਰ ਤਿੰਨ ਸੌ ਯੂਨਿਟ ਫੂਕ ਕਿੱਥੇ ਰਿਹਾ? ਉਹਦੇ ਘਰ ਇੱਕ ਪੱਖਾ ਤੇ ਇੱਕ ਕਹਿ ਲਈਏ ਵੀ ਉਹ ਟੁੱਟਾ ਜਿਹਾ ਬਲਬ ਲੱਗਾ ਹੁੰਦਾ ਵਿਚਾਰੇ ਘਰ। ਤੇ ਮਜ਼ਦੂਰ ਨੇ ਕਿੱਥੇ ਕਹਿ ਲਈਏ ਵੀ ਆਪਣੇ ਉਹਨੇ ਮਜ਼ਦੂਰ ਦੇ ਘਰ ਕਿਹੜਾ ਏਸੀ ਆ ਜਿਹੜਾ ਉਹਨੇ ਸਾਰੀ ਦਿਹਾੜੀ ਕਮਰੇ 'ਚ ਜਾਂ ਕਿਤੇ ਐਲ ਈ ਡੀਆਂ ਲੱਗੀਆਂ ਤੇ ਜਾਂ ਕਿਤੇ ਕਹਿ ਲਈਏ ਵੀ ਐਲ ਸੀ ਡੀਆਂ ਲੱਗੀਆਂ ਆ ਜਾਂ ਟੈਲੀਵਿਜ਼ਨ ਹੈ ਜਾਂ ਫਰਿੱਜਾਂ ਆ ਜਾਂ ਕਹਿ ਸਕਦੇ ਹਾਂ ਵੀ ਆਪਣਾ ਏਸੀ ਆ ਜਿਹਦੇ ਨਾਲ ਮਜ਼ਦੂਰ ਨੇ ਬੱਤੀ ਫੂਕਣੀ। ਮਜ਼ਦੂਰ ਬੱਤੀ ਦਾ ਸੱਚ ਜਿਹੜੇ ਲੋਕ ਆ ਉਹ ਅਮੀਰ ਲੋਕ ਫੂਕਦੇ ਆ, ਕਿਉਂਕਿ ਜਿੰਨੇ ਕਮਰੇ ਓਨੇ 'ਚ ਏਸੀ, ਓਨੇ 'ਚ ਐਲ ਸੀ ਡੀਆਂ, ਓਨੇ 'ਚ ਫਰਿੱਜਾਂ।
ਉਹਨਾਂ ਦੇ ਬਾਥਰੂਮ ਤੱਕ ਤੇ ਏਸੀ ਲੱਗੇ ਆ ਤੇ ਮਜ਼ਦੂਰ ਵਿਚਾਰੇ ਦੇ ਕਮਰੇ 'ਚ ਇੱਥੇ ਭੁੱਜਦਾ ਹੁੰਦਾ ਜਦੋਂ ਬੱਤੀ ਗਈ ਹੁੰਦੀ ਗਰਮੀਆਂ 'ਚ। ਸੋ ਮੇਰੇ ਕਹਿਣ ਦਾ ਮਤਲਬ ਇਹੋ ਹੀ ਹੈ ਗੁਰੂ ਪਿਆਰਿਓ ਕਿ ਮਜ਼ਦੂਰਾਂ ਦਾ ਕੋਈ ਵੀ ਤਿਲ ਮਾਤਰ ਫਾਇਦਾ ਵੀ ਨਹੀਂ ਹੈਗਾ। ਹੁਣ ਸਭ ਤੋਂ ਵੱਡੀ ਗੱਲ, ਜਦੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਲੱਗਾ ਸੀ, ਕੀ ਕਿਸਾਨਾਂ ਨੇ ਉਹ ਮੋਰਚੇ ਦਾ ਸਮਰਥਨ ਕੀਤਾ? ਨਹੀਂ ਕੀਤਾ। ਕਿਉਂ ਨਹੀਂ ਕੀਤਾ? ਜੇ ਇੱਕ ਪਿਓ ਦੇ ਤੇ ਫਿਰ ਕਰਦੇ ਉਹਦਾ ਸਮਰਥਨ, ਪਰ ਨਹੀਂ ਕੀਤਾ। ਫਿਰ ਇੱਕ ਆਪਣੇ ਮਜ਼ਦੂਰਾਂ ਨੇ ਕਈ ਧਰਨੇ ਲਾਏ ਇਹੋ ਜਿਹੇ, ਪਰ ਮਜ਼ਦੂਰਾਂ ਦੇ ਧਰਨਿਆਂ ਵਿੱਚ ਕਦੀ ਕਿਸਾਨ ਪਹੁੰਚੇ? ਇਹ ਮੂੰਹ ਪਾੜ ਕੇ ਕਹਿ ਦਿੰਦੇ ਕਿ ਮਜ਼ਦੂਰ ਸਾਡੇ ਧਰਨੇ 'ਚ ਨਹੀਂ ਆ ਰਹੇ, ਪਰ ਤੁਸੀਂ ਵੀ ਸ਼ਰਮ ਹਯਾ ਲਾਈ ਆ, ਤੁਸੀਂ ਵੀ ਮਜ਼ਦੂਰਾਂ ਦੇ ਧਰਨੇ 'ਚ ਕਿੱਥੇ ਆਏ ਜੀ? ਮਜ਼ਦੂਰ ਦੀ ਦਿਹਾੜੀ ਹੈ ਤਿੰਨ ਚਾਰ ਸੌ ਰੁਪਏ, ਤਿੰਨ ਚਾਰ ਸੌ ਰੁਪਏ ਨਾਲ ਕੀ ਬਣਦਾ? ਘੱਟੋ ਘੱਟ ਮਜ਼ਦੂਰ ਦੀ ਦਿਹਾੜੀ ਹਜ਼ਾਰ ਬਾਰਾਂ ਸੌ ਹੋਣੀ ਚਾਹੀਦੀ ਆ, ਜੋ ਕੱਲ੍ਹ ਅੱਜ ਕੱਲ੍ਹ ਦੇ ਪੰਜਾਬ ਦੇ ਇੰਡੀਆ ਦੇ ਹਾਲਾਤ ਬਣ ਚੁੱਕੇ ਆ। ਪਰ ਇਹ ਗੱਲ ਕਰਨ ਨੂੰ ਕੋਈ ਤਿਆਰ ਨਹੀਂ, ਭਗਵੰਤ ਮਾਨ ਵੀ ਇਹ ਗੱਲ ਕਰਨ ਨੂੰ ਤਿਆਰ ਨਹੀਂ ਗਾ। ਜਿੱਥੇ ਲੋਕੀ ਪੰਜ ਪੰਜ ਛੇ ਛੇ ਹਜ਼ਾਰ ਤੇ ਵਿਚਾਰੇ ਧੱਕੇ ਖਾ ਰਹੇ, ਧੀਆਂ ਤਿੰਨ ਤਿੰਨ ਚਾਰ ਚਾਰ ਹਜ਼ਾਰ ਤੇ ਲੱਗੀਆਂ ਆ, ਬਾਰਾਂ ਬਾਰਾਂ ਘੰਟੇ ਡਿਊਟੀ ਆ, ਹੱਡ ਤੋੜਵੀਂ ਮਿਹਨਤ ਕਰਦੀਆਂ ਆ, ਉੱਥੇ ਅਸੀਂ ਲੋਕੀ ਬੋਲਦੇ ਨਹੀਂ ਜਾਂ ਇਹੋ ਜਿਹੇ ਕਿਸਾਨ ਬੋਲਦੇ ਨਹੀਂ। ਇਹਨਾਂ ਨੂੰ ਵੀ ਭਾਜੀ ਆਪਣੇ ਕਰੀ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਤਨਖਾਹ ਦਿੱਤੀ ਜਾਵੇ ਪ੍ਰਾਈਵੇਟ ਨੌਕਰੀਆਂ ਵਾਲਿਆਂ ਨੂੰ, ਪਰ ਨਹੀਂ। ਪਰ ਅਸੀਂ ਤਾਂ ਇੱਥੇ ਬੋਲਣਾ ਕਿ ਇਹਨਾਂ ਨੂੰ ਫ੍ਰੀ ਆਟਾ ਕਿਉਂ ਮਿਲ ਰਿਹਾ, ਇਹਨਾਂ ਨੂੰ ਰਿਜ਼ਰਵੇਸ਼ਨ ਕਿਉਂ ਮਿਲ ਰਹੀ? ਰਿਜ਼ਰਵੇਸ਼ਨ ਦਾ ਲਾਭ ਲੈ ਵੀ ਕਿੱਥੇ ਰਹੇ ਆ? ਕਿਉਂਕਿ ਸਾਡੇ ਆਪਣੇ ਬੱਚੇ ਨੇ ਪੜ੍ਹ ਲਿਖ ਹੀ ਨਹੀਂ ਰਹੇ ਵਿਚਾਰੇ, ਉਹਨੇ ਸਮਰੱਥ ਹੀ ਨਹੀਂ ਆਪਣੇ ਬੱਚੇ ਨੂੰ ਪੜ੍ਹਾ ਲਿਖਾ ਦੇਣ। ਇਸ ਕਰਕੇ ਗੁਰੂ ਪਿਆਰਿਓ, ਮੇਰਾ ਤੇ ਇੱਕੋ ਹੀ ਆ ਵੀ ਹਾਂ, ਇਨਸਾਨੀਅਤ ਪ੍ਰਤ ਸੋਚ ਆਪਾਂ ਰੱਖਦੇ ਹਾਂ। ਮੈਂ ਪਹਿਲੇ ਕਿਹਾ ਵੀ ਜੋ ਵਰਤਾਰਾ ਹੋ ਰਿਹਾ ਗਲਤ ਆ, ਪਰ ਕਿਸਾਨ ਇੱਕ ਐਸਾ ਮੁਨਾਫਾ ਪ੍ਰਸਤ ਆ, ਕੁਝ ਕੁ ਲੋਕ ਇਹ ਹੈਗੇ ਆ, ਜਦੋਂ ਗੁਰਦੁਆਰੇ ਦੀਆਂ ਪ੍ਰਧਾਨਗੀਆਂ ਲੈਣੀਆਂ ਹੁੰਦੀਆਂ ਆ ਉਦੋਂ ਇਹ ਸਿੱਖ ਬਣ ਜਾਂਦੇ ਆ, ਤੇ ਜਦੋਂ ਸਰਕਾਰ ਕੋਲ ਕੋਈ ਮੁਨਾਫਾ ਲੈਣਾ ਹੁੰਦਾ ਆ ਉਦੋਂ ਇਹ ਕਿਸਾਨ ਬਣ ਜਾਂਦੇ ਆ, ਤੇ ਜਦੋਂ ਫਿਰ ਕਿਤੇ ਕੋਈ ਵਿਆਹ ਸ਼ਾਦੀਆਂ ਤੇ ਬੜ੍ਹਕਾਂ ਮਾਰਨੀ ਉਦੋਂ ਵੀ ਜੱਟ ਬਣੇ ਹੁੰਦੇ ਆ। ਇਸ ਕਰਕੇ ਇਹਨਾਂ ਦਾ ਕੋਈ ਸਟੈਂਡ ਨਹੀਂ ਆ, ਇਹਨਾਂ ਨਾਲ ਖੜ੍ਹੇ ਹੋਣ ਦਾ ਸਾਡਾ ਕੋਈ ਫਾਇਦਾ ਨਹੀਂ ਹੈ। ਰਹੀ ਗੱਲ ਕਾਰਪੋਰੇਟਰ ਘਰਾਣਿਆਂ ਦੀ, ਉਹਨਾਂ ਨੇ ਅੱਜ ਨਹੀਂ ਤੇ ਕੱਲ੍ਹ ਰਾਜ ਕਰਨਾ ਹੀ ਕਰਨਾ, ਉਹਨਾਂ ਦਾ ਅੱਧੇ ਤੋਂ ਵੱਧ ਰਾਜ ਹੋ ਚੁੱਕਿਆ ਆ। ਇਹਨਾਂ ਦੇ ਰੌਲਾ ਪਾਉਣ ਦਾ ਰਾਜ ਉਹਨਾਂ ਨਹੀਂ ਕਰਨਾ, ਇਹ ਗੱਲ ਛੱਡ ਦਿਓ ਵੀ ਇਹ ਉਹਨੂੰ ਹਰਾ ਦੇਣਗੇ ਉਹਨਾਂ ਨੂੰ, ਉਹਨਾਂ ਨੂੰ ਕੋਈ ਨਹੀਂ ਹਰਾ ਸਕਦਾ, ਉਹਨਾਂ ਰਾਜ ਕਰਨਾ ਹੀ ਕਰਨਾ ਹੈ। ਇਸ ਕਰਕੇ ਅਸੀਂ ਆਪਾਂ ਮਜ਼ਦੂਰ ਲਾਮਬੰਦ ਹੋਈਏ, ਆਪਣੇ ਹੱਕ ਪਛਾਣੀਏ, ਸੰਵਿਧਾਨ ਪੜ੍ਹੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੀਏ, ਅੰਮ੍ਰਿਤਧਾਰੀ ਹੋਈਏ, ਖੰਡੇ ਬਾਟੇ ਦੀ ਪੌਲ ਛਕੀਏ, ਜਿੰਨਾ ਹੋ ਸਕਦਾ ਆ ਆਪਣੇ ਲੋਕਾਂ ਨੂੰ ਜਾਗਰੂਕ ਕਰੀਏ, ਏਕਤਾ ਵਧਾਈਏ। ਭਾਈ ਆਪਣੇ ਜਾਤਾਂ ਪਾਤਾਂ ਛੱਡੋ, ਆਪਾਂ ਸਾਰੇ ਇੱਕ ਆ, ਆਪਾਂ ਇੱਕ ਗੁਰੂ ਦੇ ਪੁੱਤ ਆ, ਆਪਾਂ ਆਪਣੇ ਵੱਖੋ ਵੱਖਰੇ ਜਾਤ ਦੇ ਗੁਰੂ ਨੂੰ ਨਾਲ ਲੈ ਕੇ ਬੈਠੀਏ। ਸਾਡਾ ਘਾਟਾ ਹੀ ਇੱਥੇ ਇੱਥੇ ਆ ਕਿ ਅਸੀਂ ਵੱਖੋ ਵੱਖਰੇ ਢੋਲ ਵਜਾਈ ਜਾ ਰਹੇ ਹਾਂ ਆਪਣੇ ਆਪਣੀ ਜਾਤ ਦੇ ਗੁਰੂ ਨੂੰ ਲੈ ਕੇ, ਤਾਂ ਹੀ ਸਾਨੂੰ ਛਿੱਤਰ ਪੈਂਦੇ, ਤਾਂ ਹੀ ਸਾਨੂੰ ਸਰਕਾਰ ਸਮਾਜਿਕ, ਧਾਰਮਿਕ, ਆਰਥਿਕ ਪੱਖੋਂ ਅਸੀਂ ਹਰ ਇੱਕ ਚੀਜ਼ ਪੱਖੋਂ ਕਮਜ਼ੋਰ ਹਾਂ, ਕਿਉਂਕਿ ਅਸੀਂ ਵੱਖੋ ਵੱਖਰੇ ਹੋ ਗਏ ਹਾਂ। ਇਸ ਕਰਕੇ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ ਗੁਰੂਆਂ ਦੀ ਗੁਰਬਾਣੀ ਪੜ੍ਹ ਕੇ ਵੀ ਆਪਾਂ ਇਕੱਠੇ ਹੋਈਏ, ਇਕੱਠੇ ਹੋ ਕੇ ਆਪਾਂ ਜਾਤ ਪਾਤ, ਅੰਧ ਵਿਸ਼ਵਾਸ, ਪਖੰਡ ਨੂੰ ਤਿਆਗੀਏ, ਗੁਰੂਆਂ ਦੀ ਗੁਰਬਾਣੀ ਦਾ ਪ੍ਰਚਾਰ ਕਰੀਏ, ਗੁਰਬਾਣੀ ਪੜ੍ਹੀਏ, ਸੰਵਿਧਾਨ ਪੜ੍ਹੀਏ, ਆਪਣੇ ਹੱਕ ਪਛਾਣੀਏ, ਸੰਵਿਧਾਨ ਨੂੰ ਬਚਾਈਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।